ਪਰ ਤ੍ਰਿਪਤੀ ਨਹੀਂ ਆਉਂਦੀ। ਤਾਂ ਹੀ ਤੇ ਬੰਦਾ ਹੋਰ ਮੰਗਦਾ, ਤ੍ਰਿਪਤ ਨਹੀਂ ਹੋਇਆ। ਅੱਛਾ, ਇਦਾਂ ਹੀ ਤਜੋਰੀ ਭਰ ਗਈ ਪਰ ਤ੍ਰਿਪਤੀ ਨਹੀਂ ਹੋਈ। ਕੈਨੇਡਾ ਮਿਲ ਗਿਆ ਪਰ ਤ੍ਰਿਪਤੀ ਨਹੀਂ ਹੋਈ। ਕੋਠੀ ਪੈ ਗਈ ਪਰ ਤ੍ਰਿਪਤੀ ਨਹੀਂ ਹੋਈ। ਤਨਖਾਹ ਮਿਲਦੀ ਹੈ ਪਰ ਤ੍ਰਿਪਤੀ ਨਹੀਂ ਹੋਈ। ਨੌਕਰੀ ਆ ਮਿਲ ਗਈ ਪਰ ਤ੍ਰਿਪਤੀ ਨਹੀਂ ਹੋਈ। ਇਹ ਹੈ ਭੁੱਖਾ ਮਨ। ਇੱਕ ਬੰਦਾ ਇੱਕ ਚੀਜ਼ ਨੂੰ ਜਦੋਂ ਮਾਣਦਾ ਫਿਰ ਉਹ ਤ੍ਰਿਪਤ ਹੁੰਦਾ ਹੈ। ਰੱਜਣ ਵਿੱਚ ਤੇ ਤ੍ਰਿਪਤ ਹੋਣ ਵਿੱਚ ਫਰਕ ਹੈ। ਰੱਜਣਾ ਤੁਹਾਡੇ ਢਿੱਡ ਨੇ ਹੈ ਤੇ ਤ੍ਰਿਪਤ ਤੁਹਾਡੇ ਮਨ ਨੇ ਹੋਣਾ। ਤ੍ਰਿਪਤ ਮਨ ਹੁੰਦਾ ਹੈ ਤੇ ਢਿੱਡ ਰੱਜਦਾ। ਸੁੱਖ ਕੋਠੀ ਦੇ ਨਾਲ ਸਰੀਰ ਨੇ ਰੱਜਣਾ, ਸੁੱਖ ਮੰਨਣਾ ਸਰੀਰ ਨੇ, ਪਰ ਮਨ ਨੇ ਤ੍ਰਿਪਤ ਹੋਣਾ। ਹੁਣ ਪੰਗਾ ਪਤਾ ਕੀ ਹੈ? ਕੋਠੀ ਪੈ ਗਈ, ਬੈੱਡਰੂਮ ਵਧੀਆ, ਬਾਥਰੂਮ ਵਧੀਆ, ਮਨ ਸਰੀਰ ਸੌਖਾ ਹੋ ਗਿਆ, ਪਰ ਮਨ ਨੇ ਕੀ ਕੀਤਾ? ਗੁਆਂਢੀ ਨੇ ਵੱਡੀ ਕੋਠੀ ਪਾ ਲਈ, ਉਹਦੇ ਬੈੱਡਰੂਮ ਛੇ ਨੇ, ਇਹਦੀ ਤ੍ਰਿਪਤੀ ਖਤਮ ਹੈ। ਕਹਿੰਦਾ ਉਦੋਂ ਵੱਡੀ ਬਾਣੀ ਹੈ, ਤ੍ਰਿਪਤ ਨਹੀਂ ਹੋ ਰਿਹਾ। ਤ੍ਰਿਪਤੀ ਵਿੱਚ ਤੇ ਸੁੱਖ 'ਚ ਫਰਕ ਹੈ। ਹੁਣ ਜਿਹੜੀ ਤ੍ਰਿਪਤੀ ਨਾ ਹੋਣ ਦਾ ਕਾਰਨ ਹੈਗਾ ਕਾਹਲ। ਕਾਹਲੇ ਬੰਦੇ ਮਾਣਦੇ ਨਹੀਂ। ਇੱਕ ਬੰਦਾ ਮੋਟਰਸਾਈਕਲ ਨੂੰ ਮਾਣੇ ਵੀ ਮੈਂ ਮੋਟਰਸਾਈਕਲ ਤੇ ਚੜ੍ਹਦਾ, ਮੇਰਾ ਮੋਟਰਸਾਈਕਲ ਚਾਲੀ ਪੰਜਾਹ ਹਜ਼ਾਰ ਦਾ, ਮੈਂ ਰੇਸ ਦੇ ਰਿਹਾ, ਹਵਾ ਪੈ ਰਹੀ ਹੈ, ਸਾਈਕਲਾਂ ਵਾਲੇ ਵਿਚਾਰੇ ਪੈਡਲ ਮਾਰਦੇ ਜਾ ਰਹੇ ਨੇ, ਮੈਂ ਨਜ਼ਾਰੇ ਨਾਲ ਜਾ ਰਿਹਾ, ਆਹਾ ਹਾ ਹਾ ਹਾ, ਉਹਦੇ ਨਾਲ ਤ੍ਰਿਪਤੀ ਆ ਗਈ। ਪਰ ਦਿਮਾਗ 'ਚ ਕੀ ਚੱਲ ਰਿਹਾ? ਮੋਟਰਸਾਈਕਲ ਤੇ ਬੈਠਾ, ਬਾਕੀ ਦੁਨੀਆ ਗੱਡੀਆਂ ਤੇ ਫਿਰਦੀ ਹੈ, ਮੈਂ ਹੀ ਮੀਂਹ ਦੇ ਵਿੱਚ ਭਿੱਜਦਾ ਫਿਰਦਾ, ਮੈਂ ਹੀ ਮਰਦਾ ਫਿਰਦਾ। ਇਹ ਤ੍ਰਿਪਤ ਨਹੀਂ ਹੈ। ਇੱਥੇ ਫਰਕ ਹੈ। ਗੱਡੀ ਵਿੱਚ ਬੈਠਾ ਹੈ, ਯਾਰ ਗੱਡੀ ਛੋਟੀ ਹੈ, ਗੱਡੀ ਵੱਡੀ ਨਹੀਂ ਹੈ। ਗੱਡੀ 'ਚ ਬੈਠਾ ਹੈ, ਉਹ ਗਿਆ ਕੈਨੇਡਾ, ਮੈਂ ਕੈਨੇਡਾ ਨਹੀਂ ਗਿਆ। ਇਹ ਇਦਾਂ ਹੀ ਚੱਲੀ ਜਾਂਦਾ। ਇਹ ਤ੍ਰਿਪ ਇਹਨੂੰ ਤਾਂ ਹੀ ਤਾਂ ਮਹਾਰਾਜ ਨੇ ਕਿਹਾ ਸਹਿਸ ਖੱਟੈ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਕਹਿੰਦੇ ਤ੍ਰਿਪਤੀ ਹੈ ਨਹੀਂ, ਰੱਜ ਨਹੀਂ ਹੁੰਦਾ। ਤੇ ਰੱਜ ਪਤਾ ਕਦੋਂ ਆਉਣਾ ਤੁਹਾਡਾ ਨਾ? ਹੁਣ ਮੰਨ ਕੇ ਚੱਲੋ ਤੁਸੀਂ ਮੈਨੂੰ ਹੀ ਸੁਣ, ਦੀਵਾਨ ਆ ਸੁਣ, ਕੈਂਪ ਸੁਣ ਲਿਆ। ਇੱਕ ਬੰਦਾ ਕਾਹਲਾ ਸੀ, ਜਿੰਨੀਆਂ ਮਰਜ਼ੀ ਗੱਲਾਂ ਸੁਣ ਲਓ, ਕੈਂਪ ਕਰ ਲਿਆ, ਕਈ ਬੰਦਿਆਂ ਦੀ ਤ੍ਰਿਪਤੀ ਫੇਰ ਵੀ ਨਹੀਂ ਹੋਣੀ। ਦਿਮਾਗ ਉਸੇ ਵੇਲੇ, ਹੁਣ ਮੇਰੇ ਨਾਲ ਹੋਈ ਇਦਾਂ, ਕੈਂਪ ਮੈਂ ਸਾਰਾ ਖਤਮ ਕਰ ਲਿਆ, ਮੈਨੂੰ ਜਾਣ ਲੱਗੇ ਕਹਿੰਦਾ ਭਾਈ ਸਾਹਿਬ ਫਿਰ ਮੈਂ ਆਊਂ ਇੱਕ ਦਿਨ। ਮੈਂ ਕੀ ਕਰੇਗਾ? ਕੁੰਡਲੀਨੀ ਸਿਖਾ ਦਿਓ ਮੈਨੂੰ।
ਮੈਂ ਉਹਦੇ ਮੂੰਹ ਵੱਲ ਵੇਖਾਂ, ਇਹ ਨੂਰ ਆ ਗਿਆ। ਸੱਚੀ ਮੈਂ ਵੇਖਾਂ ਵੀ ਹੱਦ ਹੋ ਗਈ ਯਾਰ, ਗਿਆਰਾਂ ਦਿਨ ਲਾਏ, ਸਾਰੇ ਤਰੀਕੇ ਦੱਸੇ, ਫਿਰ ਇਹ ਵੀ ਦੱਸਿਆ ਵੀ ਇਹ ਤੇ ਫੇਰ ਉਦਾਂ ਹੀ ਹੋ ਜਾਣਾ, ਤੂੰ ਧੱਕੇ ਨਾਲ ਹੀ ਬੇਹੋਸ਼ ਹੋਣਾ, ਤੈਨੂੰ ਟੀਕਾ ਲਵਾ ਕੇ ਬੇਹੋਸ਼ ਕਰ ਦਿੰਦੇ, ਤੂੰ ਟੀਕਾ ਲਾ ਕੇ ਪੰਜ ਸੱਤ ਘੰਟੇ ਪਿਆ ਰਹਿ, ਪਰ ਤ੍ਰਿਪਤੀ ਨਹੀਂ ਹੁੰਦੀ। ਇਹ ਨਾ ਜਿਹੜਾ ਮਨ, ਇਹ ਤਾਂ ਮਨ ਰੱਜੇ ਬੰਦੇ ਦਾ, ਖੜ ਜੇ ਮਨ ਕਿਤੇ, ਖਿਲਾਰ ਤਾਂ ਸਹੀ ਯਾਰ ਮਨ। ਤਾਂ ਹੀ ਤੇ ਲੋਕੀ ਤ੍ਰਿਪਤੀ ਨਹੀਂ ਹੋਈ, ਗੁਰੂ ਗ੍ਰੰਥ ਸਾਹਿਬ ਤੋਂ ਤ੍ਰਿਪਤੀ ਨਹੀਂ ਹੋਈ, ਮਨ ਭੁੱਖਾ ਹੀ ਰਿਹਾ। ਇਹ ਗਿਆ, ਮੱਥਾ ਵੀ ਟੇਕਿਆ, ਕੋਈ ਤ੍ਰਿਪਤੀ ਤ੍ਰਿਪਤੀ ਹੋਈ ਨਹੀਂ। ਕਿਸੇ ਨੇ ਕਹਿ ਦਿੱਤਾ ਉੱਥੇ ਜਾਇਆ, ਫਿਰ ਉੱਧਰ ਉਤਰ ਪਿਆ, ਕਿਸੇ ਨੇ ਕਹਿ ਦਿੱਤਾ ਉੱਥੇ ਜਾਇਆ, ਫਿਰ ਇਹ ਤ੍ਰਿਪਤ ਤਾਂ ਹੁੰਦਾ ਹੀ ਨਹੀਂ। ਰੱਜ ਜਾਓ ਤੁਸੀਂ ਨਾ, ਗੁਰੂ ਗ੍ਰੰਥ ਸਾਹਿਬ ਕੋਲ ਜਾਓ ਤੇ ਰੱਜੇ ਰੱਜੇ ਲੱਗੋ ਨਾ ਵੀ ਰੱਜ ਗਿਆ ਅੱਜ ਮਨ, ਅੱਜ ਬੜਾ ਮਨ ਖੁਸ਼ ਹੈ, ਮੈਂ ਗੁਰੂ ਗ੍ਰੰਥ ਸਾਹਿਬ ਕੋਲ ਜਾ ਕੇ ਮੱਥਾ ਟੇਕ ਕੇ ਕਿੰਨੀ ਤ੍ਰਿਪਤੀ ਹੋਈ। ਅੱਜ ਮੈਂ ਮਹਾਰਾਜ ਦਾ ਨਾਂ ਦਸ ਮਿੰਟ ਪੰਦਰਾਂ ਮਿੰਟ ਪਾਠ ਕੀਤਾ, ਕਿੰਨੀ ਤ੍ਰਿਪਤੀ ਹੋਈ। ਭੁੱਖਾ ਹੀ ਹੈ ਮਨ, ਨਾ ਇਹ ਰੋਟੀਆਂ ਤੋਂ ਰੱਜਦਾ, ਨਾ ਇਹ ਚਾਹ ਤੋਂ ਰੱਜਦਾ, ਨਾ ਇਹ ਕੋਠੀਆਂ ਤੋਂ ਰੱਜਦਾ, ਗੁਰੂ ਤੋਂ ਵੀ ਨਹੀਂ ਰੱਜਦਾ, ਭਟਕਦਾ, ਦੌੜਦਾ। ਤੇ ਬਿਨਾਂ ਸੰਤੋਖ ਨਹੀਂ ਕੋਈ ਰੱਜੈ। ਸੰਤੋਖੀ ਬੰਦਾ ਰੱਜਦਾ, ਤੇ ਇਹਨੂੰ ਰਜਾਓ, ਇਹਨੂੰ ਤ੍ਰਿਪਤ ਕਰੋ। ਤੇ ਤ੍ਰਿਪਤ ਪਤਾ ਕਦੋਂ ਹੋਵੋਗੇ? ਜਦੋਂ ਠਹਿਰ ਠਹਿਰ ਕੇ ਵੇਖੋਗੇ ਇੱਕ ਚੀਜ਼ ਨੂੰ, ਹੌਲੀ ਹੌਲੀ ਖਾਇਓ ਰੱਜ ਜਾਓਗੇ, ਹੌਲੀ ਹੌਲੀ ਗਾਇਓ ਰੱਜ ਜਾਓਗੇ, ਹੌਲੀ ਹੌਲੀ ਗੁਰੂ ਗ੍ਰੰਥ ਸਾਹਿਬ ਕੋਲ ਜਾਇਓ ਰੱਜ ਜਾਓਗੇ, ਪਿਆਰ ਨਾਲ ਪੂਰੇ ਧਿਆਨ ਨਾਲ ਇੱਕ ਸ਼ਬਦ ਸੁਣਿਓ ਰੱਜ ਜਾਓਗੇ, ਹੁਕਮਨਾਮਾ ਸੁਣਿਓ ਰੱਜ ਜਾਓਗੇ। ਪਰ ਜੇ ਤੁਸੀਂ ਰੋਟੀ ਵਾਲੀ ਕਾਹਲ ਕੀਤੀ ਫਿਰ ਨਹੀਂ ਤੁਸੀਂ ਰੱਜਦੇ, ਭਾਵੇਂ ਪੰਜ ਸੌ ਪਾਠ ਕਰ ਲਓ, ਭੁੱਖੇ ਦੇ ਭੁੱਖੇ ਰਹੋ। ਠਹਿਰਾਵ ਲਿਆਓ, ਕਾਹਲ ਘਟਾਓ। ਮੈਨੂੰ ਮਾਫ ਕਰਨਾ, ਮੈਂ ਸਿੱਧਾ ਹੀ ਸ਼ਬਦ ਵਰਤਦਿਆਂ। ਬੈੱਡਰੂਮ ਸਾਂਝੇ, ਬੈੱਡ ਸਾਂਝੇ, ਨਾ ਬੰਦਿਆਂ ਦੀ ਤ੍ਰਿਪਤੀ ਨਾ ਔਰਤਾਂ ਦੀ ਤ੍ਰਿਪਤੀ। ਇੱਥੇ ਵੀ ਤ੍ਰਿਪਤੀ ਹੈ ਨਹੀਂ, ਭੁੱਖ ਪੂਰੀ ਹੁੰਦੀ ਹੈ, ਤ੍ਰਿਪਤੀ ਨਹੀਂ ਹੈਗੀ। ਕਾਹਲ ਕਾਹਲਾਂ ਨੇ ਬੰਦਿਆਂ ਨੂੰ ਤ੍ਰਿਪਤ ਨਹੀਂ ਹੋਣ ਦਿੱਤਾ, ਉੱਥੇ ਦੇ ਉੱਥੇ ਖੜੇ। ਮਨ ਭਟਕਦਾ, ਮਨ ਭੱਜਦਾ, ਮਨ ਦੌੜਦਾ। ਜੇ ਤੁਸੀਂ ਸੱਚੀ ਤ੍ਰਿਪਤੀ ਜਿਹੜੀ ਗੱਲ ਕਹਿੰਦੇ ਲੋਕੀ, ਵਿਆਹਿਆ ਬੰਦਾ ਵੀ ਐਕਟਰਨੀਆਂ ਵੱਲ ਵੇਖੀ ਜਾਂਦਾ, ਵਿਆਹੀਆਂ ਔਰਤਾਂ ਕਿਸੇ ਹੋਰ ਵੱਲ ਵੇਖਦੀਆਂ। ਇਹ ਜੇ ਨਾ ਤ੍ਰਿਪਤੀ ਦੀ ਗੱਲ ਕਰੀਏ, ਮਨ ਟਿਕਾਓ, ਮਨ ਖਿਲਾਰਿਓ, ਕੱਲ੍ਹ ਨੂੰ ਇੱਕ ਵੀ ਸਬਜ਼ੀ ਨਹੀਂ ਦਿੰਦੇ, ਕੱਲੀ ਚਟਣੀ ਦਿਆਂਗੇ, ਕੱਲਾ ਅਚਾਰ ਦਿਆਂਗੇ, ਰੋਟੀਆਂ ਦੋ ਦਿਆਂਗੇ, ਆਰਾਮ ਨਾਲ ਖਾਇਓ, ਰੱਜ ਕੇ ਫੀਲ ਕਰਕੇ ਖਾਇਓ, ਲੈ ਤ੍ਰਿਪਤੀ ਆਊਗੀ। ਅਚਾਰ ਵੀ ਦਊ ਤ੍ਰਿਪਤੀ, ਪਰ ਠਹਿਰ ਕੇ ਖਾਈ। ਤੇ ਮਾਫ ਕਰਨਾ, ਤ੍ਰਿਪਤੀ ਆਊਗੀ। ਰੱਜ ਕੇ ਕੋਈ ਕਾਲਾ ਵੀ ਹੋਵੇ ਤੇਰੇ ਘਰ ਵਾਲਾ, ਤੇਰੇ ਘਰ ਵਾਲੀ, ਅਚਾਰ ਹੋਵੇ, ਨਾ ਹੋਵੇ ਸਬਜ਼ੀ, ਨਾ ਹੋਵੇ ਕਸਟਰਡ, ਨਾ ਪਾਏ ਹੋਣ ਅੰਗੂਰ। ਪਰ ਤੂੰ ਠਹਿਰਿਆ ਹੋਇਆ ਹੋਇਆ ਨਾ ਜੇ, ਤੇ ਅਚਾਰ ਵੀ ਸਵਾਦ ਦਊਗਾ। ਗੱਲ ਤੇਰੀ ਪ੍ਰੋਬਲਮ ਹੈ, ਅਚਾਰ 'ਚ ਪ੍ਰੋਬਲਮ ਨਹੀਂ ਹੈ। ਤੇਰੇ ਘਰ ਵਾਲੀ ਦੀ ਪ੍ਰੋਬਲਮ ਨਹੀਂ, ਉਹ ਮੋਟੀ ਹੈ, ਤੂੰ ਪਤਲਾ ਹੈ, ਤੂੰ ਲੰਬਾ ਹੈ, ਤੂੰ ਮੋਟਾ ਹੈ, ਇਹ ਅਸਲ ਮਸਲਾ ਹੀ ਨਹੀਂ ਹੈ। ਮਸਲਾ ਹੈਗਾ ਤੇਰੇ ਮਨ ਦੀ ਕਾਹਲ, ਤੇਰਾ ਦੌੜਨਾ, ਤੇਰਾ ਭੱਜਣਾ, ਤੇਰਾ ਅਚਾਰ ਨੂੰ ਅਚਾਰ ਵਾਂਗੂ ਵੇਖਣਾ ਨਾ, ਤੇਰਾ ਠਹਿਰਾਵ ਨਹੀਂ ਮਨ 'ਚ, ਤਾਂ ਮਨ ਭੱਜਦਾ, ਤਾਂ ਮਨ ਦੌੜਦਾ। ਸਾਥੀ ਤੇ ਸਾਥੀ ਸੀ, ਭਾਵੇਂ ਕਾਲਾ ਸੀ ਭਾਵੇਂ ਗੋਰਾ ਸੀ, ਗੱਲ ਹੀ ਨਹੀਂ ਸੀ ਇਹ ਤੇ ਕੋਈ। ਸਮਝ ਆਈ ਗੱਲ, ਦਿਮਾਗ 'ਚ ਆਈ? ਹਾਂ, ਪੁਆਇੰਟ ਹੈਗਾ ਕਾਹਲ ਨਾ ਕਰੋ, ਠਹਿਰ ਜਾਓ, ਰੁਕ ਜਾਓ। ਇਸੇ ਤਰ੍ਹਾਂ ਕਾਹਲ ਹਟਾਓ ਆਪਣੀ, ਹਰ ਚੀਜ਼ ਵਿੱਚ ਇਹ ਚੀਜ਼ ਲੈ ਕੇ ਆਓ, ਇਹ ਚੀਜ਼ ਹਰ ਥਾਂ ਤੇ ਲੈ ਕੇ ਆਓ, ਤੁਹਾਡੇ ਬਿਸਤਰ ਤੋਂ ਲੈ ਕੇ, ਤੁਹਾਡੇ ਖਾਣ ਤੋਂ ਲੈ ਕੇ, ਤੁਹਾਡੇ ਗੱਡੀ ਤੋਂ ਲੈ ਕੇ, ਤੁਹਾਡੇ ਗੁਰੂ ਸਾਹਿਬ ਤੋਂ ਲੈ ਕੇ, ਗੁਰਬਾਣੀ ਤੋਂ ਲੈ ਕੇ।